ਅੱਜ ਪੰਦਰਾਂ ਅਗਸਤ ਹੈ ਨਾ, ਆਜ਼ਾਦੀ ਦੀ ਲੜਾਈ 'ਚ ਨੱਬੇ ਤਿਰਾਨਵੇਂ ਪਰਸੈਂਟ ਕੁਰਬਾਨੀਆਂ ਸਾਡੀਆਂ। ਕਿਹੜੇ ਮੋਰਚੇ ਨਹੀਂ ਅਸੀਂ ਲਾਏ? ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ, ਫਿਰ ਗੁਰੂ ਕਾ ਬਾਗ ਮੋਰਚਾ, ਜੈਤੋ ਵਾਲਾ ਮੋਰਚਾ, ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ, ਬਰਗਾੜੀ ਵਾਲਾ ਮੋਰ ਆਪਾਂ ਮੋਰਚਾ ਲਾਇਆ, ਸਰਬੱਤ ਖਾਲਸਾ, ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ, ਸਾਰਾ ਪੰਥ ਇਕੱਠਾ ਹੋ ਗਿਆ। ਅੱਜ ਕਿਸਾਨੀ ਸੰਘਰਸ਼ 'ਚ ਖੜੇ ਆ। ਇਹਦੇ ਵਿੱਚ ਸਾਡੇ ਨਾਲ ਚੁਰਾਸੀ ਵੀ ਵਾਪਰ ਜਾਂਦੀ ਆ, ਸਾਡੇ ਨਾਲ ਨਸਲਕੁਸ਼ੀ ਵੀ ਸਾਡੀ ਹੋ ਜਾਂਦੀ ਆ, ਫਿਰ ਸਾਡੀ ਲੁਕਵੇਂ ਤੌਰ 'ਚ ਵੀ ਨਸਲਕੁਸ਼ੀ ਚੱਲ ਰਹੀ ਆ, ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾ ਰਹੀ। ਕਿਉਂ ਨਹੀਂ ਦੇਖ ਪਾ ਰਹੇ? ਸਾਡੀ ਮਾਨਸਿਕਤਾ ਕਿੱਥੇ ਚਲੀ ਗਈ? ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ? ਕਿਉਂਕਿ ਡੇਢ ਸੌ ਸਾਲ ਦੀ ਗੁਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰਤਾ। ਇਹ ਡਰ ਛੱਬੀ ਜਨਵਰੀ ਨੂੰ ਤੁਸੀਂ ਦੇਖਿਆ ਸੀ, ਜਦੋਂ ਨਿਸ਼ਾਨ ਸਾਹਿਬ ਉਸ ਕਿਲੇ ਤੇ ਝੂਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ, ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ। ਲੋਕਾਂ ਨੇ ਨਿਸ਼ਾਨ ਸਾਹਿਬ ਲੁਕਾਉਣ ਲੱਗ ਪਏ, ਆਪਦੇ ਗੁਰੂ ਦੇ ਨਿਸ਼ਾਨਾਂ ਤੋਂ ਮੁਨਕਰ ਹੋ ਗਏ। ਇਹ ਕਿਉਂ ਵਰਤਾਰੇ ਵਾਪਰਦੇ ਆ? ਸੈਂਟਰ 'ਚ ਬੀਜੇਪੀ ਬੈਠੀ ਹੋਵੇ, ਅੱਜ ਮੋਦੀ ਵਰਗੇ ਬੈਠੇ ਆ, ਕੱਲ ਨੂੰ ਜੇ ਕਾਂਗਰਸ ਵੀ ਆ ਗਈ, ਉਹਨਾਂ ਨੇ ਤਾਂ ਉਵੇਂ ਹੀ ਚੱਲਣਾ। ਉਹਦਾ ਸਾਡੇ ਨਾਲ ਵਾਅਦੇ ਕਰ ਕਰ ਮੁੱਕਰ ਗਏ। ਜਦੋਂ ਕੌਮ ਆਪਦੀ ਆਜ਼ਾਦੀ ਲਈ ਲੜ ਰਹੀ ਸੀ ਜਾਂ ਗੁਰਦੁਆਰਿਆਂ ਦਾ ਸੰਘਰਸ਼ ਕਰ ਰਹੀ ਸੀ, ਉੱਨੀ ਸੌ ਵੀਹ 'ਚ ਲਾਹੌਰ ਇੱਕ ਸਮਿਟ 'ਚ ਆ ਕੇ ਗਾਂਧੀ ਕਹਿੰਦਾ ਵੀ ਹੁਣ ਆ ਛੋਟੇ ਗੁਰਦੁਆਰਿਆਂ ਦੀ ਲੜਾਈ ਤੁਸੀਂ ਲੜ ਲਈ, ਹੁਣ ਵੱਡੇ ਗੁਰਦੁਆਰੇ ਦੀ ਲੜਾਈ ਆਪਾਂ ਲੜਦੇ ਆਂ। ਵੀ ਦੇਸ਼ ਨੂੰ ਗੁਰੂ ਤੋਂ ਵੱਡਾ ਕਰਤਾ ਵੀ ਹੁਣ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੋ ਤੁਸੀਂ। ਸਾਡੇ ਬੰਦੇ।